ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ ਨੂੰ ਆਇਆ ਹਾਰਟ ਅਟੈਕ, ਬਠਿੰਡਾ ਦੇ ਹਸਪਤਾਲ ਦੇ ਵਿੱਚ ਭਰਤੀ, ਹਾਲਤ ਸਥਿਰ। ਸੁਖਬੀਰ ਸਿੰਘ ਬਾਦਲ ਹਾਲ ਜਾਣਨ ਦੇ ਲਈ ਪਹੁੰਚੇ। ਪ੍ਰਕਾਸ਼ ਸਿੰਘ ਬਾਦਲ ਨੇ ਪ੍ਰਧਾਨ ਮੰਤਰੀ ਬਣਨ ਤੋਂ ਕਰ ਦਿੱਤਾ ਸੀ ਇਨਕਾਰ। ਸੁਖਬੀਰ ਸਿੰਘ ਬਾਦਲ ਬੋਲੇ, ਦੇਵੀਲਾਲ ਲੈ ਕੇ ਆਏ ਸਨ ਆਫਰ, ਪਰ ਮੇਰੇ ਪਿਤਾ ਨਹੀਂ ਛੱਡਣਾ ਚਾਹੁੰਦੇ ਸਨ ਪੰਜਾਬ। ਬਰਸੀ ਸਮਾਗਮ ਮੌਕੇ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ ਨੇ ਕੀਤੀ ਸਰਦਾਰ ਬਾਦਲ ਦੀ ਤਾਰੀਫ। ਬੋਲੇ, ਬੇਮਿਸਾਲ ਸੀ ਬਾਦਲ ਸਾਹਿਬ ਦੀ ਹਲੀਮੀ, ਪੰਜਾਬ ਹੀ ਨਹੀਂ ਪੂਰੇ ਦੇਸ਼ ਦੇ ਸਨ ਲੀਡਰ। ਕਾਲੇ ਦੌਰ ਤੋਂ ਉੱਭਰਨ ਦੇ ਲਈ ਮਲਮ ਸੀ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਗੱਠਜੋੜ। ਪੰਜਾਬ ਭਰ ਦੇ ਵਿੱਚ ਮੁੜ ਬਹਾਲ ਹੋਏ ਰੇਲਵੇ ਟਰੈਕ, ਕਿਸਾਨਾਂ ਨੇ 4 ਘੰਟੇ ਲਈ ਰੋਕੀਆਂ ਟ੍ਰੇਨਾਂ, ਆਵਾਜਾਈ ਪ੍ਰਭਾਵਿਤ ਹੋਣ ਕਰਕੇ ਮੁਸਾਫਰ ਹੋਏ ਖੱਜਲ ਖੁਆਰ। ਹਰਿਆਣਾ 'ਚ ਬੀਜੇਪੀ ਨੂੰ ਵੱਡਾ ਝਟਕਾ, ਹਿਸਾਰ ਤੋਂ ਮੌਜੂਦਾ ਸਾਂਸਦ ਵਿਜੇਂਦਰ ਸਿੰਘ ਨੇ ਛੱਡੀ ਪਾਰਟੀ। ਖੜਗੇ ਦੀ ਮੌਜੂਦਗੀ ਦੇ ਵਿੱਚ ਕਾਂਗਰਸ ਦੇ ਵਿੱਚ ਹੋਏ ਸ਼ਾਮਲ। ਦਿੱਗਜ ਲੀਡਰ ਚੌਧਰੀ ਬਰਿੰਦਰ ਸਿੰਘ ਦੇ ਬੇਟੇ ਨੇ ਬ੍ਰਿਜੇਂਦਰ। ਆਮ ਆਦਮੀ ਪਾਰਟੀ ਨੇ kurukshetra ਦੇ ਵਿੱਚ ਚੋਣ ਮੁਹਿੰਮ ਦੀ ਕੀਤੀ ਸ਼ੁਰੂਆਤ। ਕੇਜਰੀਵਾਲ ਬੋਲੇ, ਬਦਲਾਂਗੇ kurukshetra, ਬਦਲਾਂਗੇ ਹਰਿਆਣਾ, ਇਸ ਵਾਰ ਇੰਡੀਆ ਨੂੰ ਜਿਤਾਉਣਾ, ਪੀਐਮ ਨਹੀਂ ਐਮਪੀ ਚੁਣਨ ਦੇ ਲਈ ਕਰੋ ਵੋਟ। ਡੇਰਾ ਮੁਖੀ ਰਾਮ ਰਹੀਮ ਮੁੜ ਪਹੁੰਚਿਆ ਸੁਨਾਰੀਆ ਜੇਲ੍ਹ, 50 ਦਿਨ ਦੀ ਪੈਰੋਲ ਦੇ ਬਾਅਦ ਹੋਈ ਜੇਲ੍ਹ ਵਾਪਸੀ। ਰਾਮ ਰਹੀਮ ਨੂੰ ਮਿਲ ਰਹੀ ਵਾਰ-ਵਾਰ ਪੈਰੋਲ ਤੇ ਹਾਈ ਕੋਰਟ ਦਿਖਾ ਚੁੱਕੀ ਹੈ ਸਖਤੀ। ਸੋਨੀਪਤ ਦੇ ਵਿੱਚ ਸ਼ਰਾਬ ਕਾਰੋਬਾਰੀ ਦੇ ਕਤਲ ਦੀਆਂ ਸੀਸੀਟੀਵੀ ਤਸਵੀਰਾਂ ਆਈਆਂ ਸਾਹਮਣੇ। ਬਦਮਾਸ਼ਾਂ ਨੇ ਘੇਰ ਕੇ ਕੀਤੀ 20 ਤੋਂ 25 ਰਾਉਂਡ ਫਾਇਰਿੰਗ, ਮੌਤ ਤੋਂ ਬਾਅਦ ਵੀ ਵਰਾਉਂਦੇ ਰਹੇ ਗੋਲੀਆਂ। ਓਲੰਪਿਕ ਦੇ ਲਈ ਕੁਆਲੀਫਾਈ ਨਹੀਂ ਹੋਏ ਬਜਰੰਗ ਪੂਨੀਆ ਤੇ ਰਵੀ ਦਹੀਆ, ਟ੍ਰਾਇਲ ਦੇ ਵਿੱਚ ਹਾਰ ਕੇ ਦੋਵੇਂ ਹੋਏ ਬਾਹਰ। ਦੀਪਕ ਪੂਨੀਆ ਨੇ ਪੈਰਿਸ ਦੇ ਲਈ ਕੀਤਾ ਕੁਆਲੀਫਾਈ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news 18 punjab ਹਰਿਆਣਾ। ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਸੱਤ ਵਾਲੀਆਂ ਖਬਰਾਂ ਦੇ ਵਿੱਚ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਕਰਾਂਗੇ ਆਪ ਦੀ ਚੋਣ ਮੁਹਿੰਮ ਦੀ। ਆਮ ਆਦਮੀ ਪਾਰਟੀ ਨੇ ਹਰਿਆਣਾ ਦੇ ਵਿੱਚ ਵੀ ਚੋਣ ਬਿਗਲ ਵਜਾ ਦਿੱਤਾ ਹੈ। kurukshetra ਦੇ ਵਿੱਚ ਰੈਲੀ ਕਰਦੇ ਹੋਏ ਨਾਅਰਾ ਦਿੱਤਾ, ਜਿੱਤਾਂਗੇ kurukshetra, ਜਿੱਤਾਂਗੇ ਹਰਿਆਣਾ, ਇਸ ਵਾਰ ਇੰਡੀਆ ਨੂੰ ਜਿਤਾਉਣਾ। ਆਮ ਆਦਮੀ ਪਾਰਟੀ ਨੇ ਦਿੱਲੀ ਤੋਂ ਬਾਅਦ ਹਰਿਆਣਾ ਦੇ ਵਿੱਚ ਵੀ ਚੋਣ ਮੁਹਿੰਮ ਦਾ ਆਗਾਜ਼ ਕਰ ਦਿੱਤਾ ਹੈ, ਜਿਸ ਨੂੰ ਲੈ ਕੇ kurukshetra ਦੇ ਵਿੱਚ ਵੱਡੀ ਰੈਲੀ ਕੀਤੀ ਗਈ, ਜਿੱਥੇ ਮੁੱਖ ਮੰਤਰੀ bhagwant mann ਤੇ arvind kejriwal ਪਹੁੰਚੇ ਤੇ kurukshetra ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੁਸ਼ੀਲ ਗੁਪਤਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਦੀ ਸ਼ੁਰੂਆਤ ਕੀਤੀ ਤੇ ਇਸ ਦੌਰਾਨ ਨਾਅਰਾ ਦਿੱਤਾ ਗਿਆ ਕਿ ਜਿੱਤਾਂਗੇ kurukshetra, ਜਿੱਤਾਂਗੇ ਹਰਿਆਣਾ, ਇਸ ਵਾਰ ਇੰਡੀਆ ਨੂੰ ਜਿਤਾਉਣਾ। arvind kejriwal ਨੇ ਰੈਲੀ ਨੂੰ ਸੰਬੋਧਨ ਕਰਦਿਆਂ ਲੋਕਾਂ ਨੂੰ ਅਪੀਲ ਕੀਤੀ ਕਿ ਇਸ ਵਾਰ ਵੋਟ ਪ੍ਰਧਾਨ ਮੰਤਰੀ ਬਣਾਉਣ ਦੇ ਲਈ ਨਹੀਂ, ਐਮਪੀ ਬਣਾਉਣ ਦੇ ਲਈ ਕਰਨਾ।
इस बार गलती मत कर देना भाई साहब, ये इस चक्कर में मत पड़ जाना हमने तो प्रधानमंत्री बनाना, प्रधानमंत्री बाकी बना लेंगे, आपा तो अपना सांसद बनाएंगे इस बार। ऐसा सांसद बनाना, ऐसा सांसद बनाना जो आपके सुख दुख में काम आए। सुशील गुप्ता को सांसद बनाओगे, कम से कम कल को धरना प्रदर्शन करने जाना, इसका घर होगा वहां पे घर जाके अपना घर समझ के वहां पे बैठ तो सकते हो। संसद के अंदर व्यापारियों को इतनी तकलीफ होती है, हरियाणा के व्यापारियों को इतनी, मेरे से मिलने के लिए आते हैं व्यापारी, छोटे छोटे व्यापारी, व्यापारियों का दर्द समझता है सुशील गुप्ता।
ਤੇ ਜਦੋਂ ਬੋਲਣ ਦੀ ਵਾਰੀ ਮੁੱਖ ਮੰਤਰੀ bhagwant mann ਦੀ ਆਈ ਤਾਂ ਜਿੱਥੇ ਪੰਜਾਬ ਸਰਕਾਰ ਦੇ ਵੱਡੇ ਕੰਮ ਗਿਣਾਏ, ਉੱਥੇ ਬੀਜੇਪੀ ਨੂੰ ਵੀ ਖੂਬ ਨਿਸ਼ਾਨੇ ਤੇ ਲਿਆ।
तो मोदी जी ने भी कहना शुरू कर दिया, मोदी जी की गारंटी। पहले तो संकल्प पत्र कहते थे, पहले तो घोषणा पत्र कहते थे, पहले तो ये मैनिफेस्टो कहते थे, अब कह रहे हैं मोदी की गारंटी। ऐड आती है ना, मोदी जी की गारंटी। और जब बीजेपी के लिए बजने लगी खतरे की घंटियां, जब बीजेपी के लिए बजने लगी खतरे की घंटियां, तब मोदी जी को याद आई केजरीवाल की गारंटियां।
ਜ਼ਿਕਰਯੋਗ ਹੈ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਹਰਿਆਣਾ ਦੇ ਵਿੱਚ ਕਾਂਗਰਸ ਤੇ ਆਪ ਦਾ ਗੱਠਜੋੜ ਹੋਇਆ। 10 ਦੇ ਵਿੱਚ 9 ਸੀਟਾਂ ਤੇ ਕਾਂਗਰਸ ਚੋਣ ਲੜ ਰਹੀ ਹੈ, ਜਦਕਿ kurukshetra ਸੀਟ ਤੋਂ ਆਪ ਦਾ ਉਮੀਦਵਾਰ ਚੋਣ ਮੈਦਾਨ ਵਿੱਚ ਹੈ। ਤੇ ਹੁਣ ਵੇਖਣਾ ਹੋਵੇਗਾ ਕਿ ਆਪ ਕਦੋਂ ਤੱਕ ਪੰਜਾਬ ਦੇ ਵਿੱਚ ਚੋਣ ਮੁਹਿੰਮ ਦਾ ਆਗਾਜ਼ ਕਰਦੀ ਹੈ। kurukshetra ਤੋਂ ਅਸ਼ੋਕ ਯਾਦਵ, news18 punjab. ਹੁਣ ਗੱਲ ਕਰਦੇ ਹਾਂ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ, ਜਿਨ੍ਹਾਂ ਦੀ ਪਿੰਡ ਬਾਦਲ ਦੇ ਵਿੱਚ ਬਰਸੀ ਮਨਾਈ ਗਈ, ਜਿਸ ਦੇ ਵਿੱਚ ਅਕਾਲੀ ਦਲ ਦੀ ਪੂਰੀ ਲੀਡਰਸ਼ਿਪ ਦੇ ਸਮੇਤ ਵੱਖ-ਵੱਖ ਸਿਆਸੀ ਆਗੂਆਂ ਨੇ ਉਹਨਾਂ ਨੂੰ ਯਾਦ ਕੀਤਾ। ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਬਰਸੀ ਮਨਾਈ ਗਈ। ਪਿੰਡ ਬਾਦਲ ਦੇ ਵਿੱਚ ਬਰਸੀ ਦਾ ਸਮਾਗਮ ਹੋਇਆ, ਜਿਸ ਦੇ ਵਿੱਚ ਪਾਰਟੀ ਦੀ ਪੂਰੀ ਲੀਡਰਸ਼ਿਪ ਸ਼ਾਮਲ ਹੋਈ। ਸੂਬੇ ਦੇ ਵੱਖ-ਵੱਖ ਸਿਆਸੀ ਆਗੂਆਂ ਤੋਂ ਇਲਾਵਾ ਹਰਿਆਣਾ ਦੇ ਸਾਬਕਾ ਮੁੱਖ ਮੰਤਰੀ ਓਮ ਪ੍ਰਕਾਸ਼ ਚੌਟਾਲਾ ਵੀ ਸ਼ਾਮਲ ਹੋਏ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਪਿਤਾ ਨੂੰ ਸ਼ਰਧਾਂਜਲੀ ਦਿੱਤੀ ਤੇ ਕਿਹਾ ਕਿ ਚੌਧਰੀ ਦੇਵੀ ਲਾਲ ਨੇ ਸਰਦਾਰ ਬਾਦਲ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣ ਦਾ ਆਫਰ ਦਿੱਤਾ ਸੀ, ਪਰ ਉਹਨਾਂ ਇਹ ਕਹਿ ਕੇ ਇਸ ਤੋਂ ਇਨਕਾਰ ਕਰ ਦਿੱਤਾ ਸੀ ਕਿ ਉਹ ਪੰਜਾਬ ਨਹੀਂ ਛੱਡਣਾ ਚਾਹੁੰਦੇ। ਸਰਦਾਰ ਬਾਦਲ ਇੱਕ ਰਾਸ਼ਟਰਵਾਦੀ ਸਨ ਜੋ ਹਮੇਸ਼ਾ ਪਾਰਟੀ ਪ੍ਰਤੀ ਵਫਾਦਾਰ ਰਹੇ।
ਤੇ ਉਹਨੇ ਬਾਦਲ ਸਾਹਿਬ ਦਾ, ਚੌਧਰੀ ਸਾਹਿਬ ਦਾ ਟੈਲੀਫੋਨ ਆਇਆ, ਬਾਦਲ ਸਾਹਿਬ ਮੈਨੂੰ ਆ ਕੇ ਮਿਲੋ ਇਮੀਡੀਏਟਲੀ। ਤੇ ਮੈਨੂੰ ਨਾਲ ਲੈ ਗਏ, ਮੈਂ ਨਾਲ ਬੈਠਾ ਸੀ ਉਹਨਾਂ ਦੇ। ਬਾਦਲ ਸਾਹਿਬ ਨੂੰ ਕਹਿਣ ਲੱਗੇ, ਬਾਦਲ ਸਾਹਿਬ ਤੁਹਾਨੂੰ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ। ਉਹ ਕਹਿੰਦੇ ਜੀ ਮੈਂ ਤਾਂ ਐਮਪੀ ਵੀ ਨਹੀਂ ਹੈ, ਮੈਂ ਕਿਵੇਂ ਬਣੂੰਗਾ ਪ੍ਰਧਾਨ ਮੰਤਰੀ? ਮੈਨੂੰ ਲੱਗਦਾ ਉਦੋਂ ਵੀਪੀ ਸਿੰਘ ਨਾਲ ਉਹਨਾਂ ਨੇ ਮੈਨੂੰ ਲੱਗਦਾ ਪੂਰੀ ਸੰਬੰਧ ਨਹੀਂ ਠੀਕ ਸੀ। ਉਹ ਕਹਿੰਦੇ ਜੀ ਹੁਣੀ ਅਸਾਮ ਤੋਂ ਇੱਕ ਰਾਜ ਸਭਾ ਦੀ ਸੀਟ ਖਾਲੀ ਹੋਈ ਹੈ, ਅਸੀਂ ਤੁਹਾਨੂੰ ਦਿੰਦੇ ਹਾਂ, ਬਸ ਉਹਦੇ ਬਾਅਦ ਤੁਹਾਨੂੰ ਆਉਣ ਸਾਰ ਉਹ ਤੁਹਾਨੂੰ ਪ੍ਰਧਾਨ ਮੰਤਰੀ ਬਣ ਸਕਦੇ। ਜੀ ਜਿਹੜੀ ਮੈਂ ਉਹਨਾਂ ਦੀ ਜ਼ਿੰਦਗੀ ਦੀ ਬਈ ਵਿੱਚ ਦੇਖਾਂ, ਕਿ ਉਹ ਪਾਰਟੀ ਦੇ ਵਫਾਦਾਰ ਸੀ, ਪਾਰਟੀ ਦੇ ਲੋਇਲਿਸਟ ਸੀ। ਜਿੱਡੇ ਵੱਡੀ ਤੂਫਾਨ ਆ ਜੇ, ਜਿੰਨੇ ਮਰਜ਼ੀ ਹਮਲੇ ਹੋ ਜਾਣ, ਜਿੰਨੇ ਮਰਜ਼ੀ ਉਹਨਾਂ ਦੇ ਪ੍ਰੈਸ਼ਰ ਹੋ ਜੇ, ਪਰ ਉਹਨਾਂ ਨੇ ਪਾਰਟੀ ਨੂੰ ਦੀ ਰੱਖਿਆ ਵਾਸਤੇ ਸਾਰਾ ਕੁਝ ਕੁਰਬਾਨ ਕਰ ਦੇਣਾ।
ਬਰਸੀ ਸਮਾਗਮ ਦੇ ਦੌਰਾਨ ਅਕਾਲੀ ਦਲ ਨੇ ਸੁਖਦੇਵ ਸਿੰਘ ਢੀਂਡਸਾ ਨੂੰ ਸਰਪ੍ਰਸਤ ਕਹਿ ਕੇ ਸਟੇਜ ਤੇ ਸੱਦਿਆ, ਜਿਨ੍ਹਾਂ ਨੇ ਸਰਦਾਰ ਬਾਦਲ ਨੂੰ ਗੁਣਾਂ ਦੀ ਖਾਣ ਦੱਸਿਆ ਤੇ ਉਹਨਾਂ ਦੇ ਪੂਰਨਿਆਂ ਤੇ ਚੱਲਣ ਦਾ ਸੱਦਾ ਦਿੱਤਾ ਗਿਆ।
ਸੁਖਬੀਰ ਸਿੰਘ ਬਾਦਲ ਨੂੰ ਇੱਕੋ ਗੱਲ ਕਹਿਣਾ ਹੁੰਦਾ, ਚਾਹੇ ਮੈਂ ਨਾਲ ਰਿਹਾ ਚਾਹੇ ਮੈਂ ਵੱਖਰਾ ਰਿਹਾ, ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਗੁਣਾਂ ਨੂੰ ਅਪਣਾਓ। ਔਰ ਉਹਨਾਂ ਨੇ ਕੁਛ ਹੱਦ ਬਹੁਤ ਵੱਡੀ ਚੇਂਜ ਆਈ ਹੈ, ਨੋ ਡਾਊਟ, ਲੇਕਿਨ ਮੈਂ ਇਹ ਸਮਝਦਾ ਕਿ ਅਜੇ ਵੀ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਦੀ ਲੋੜ ਹੈ, ਪਾਰਟੀ ਨੂੰ ਪਹਿਰਾ ਦੇਣ ਦੀ ਲੋੜ ਹੈ ਔਰ ਸਰਦਾਰ ਬਾਦਲ ਸੁਖਬੀਰ ਸਿੰਘ ਬਾਦਲ ਨੂੰ ਵੀ ਲੋੜ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਆਓ ਆਪਾਂ ਇਕੱਠੇ ਹੋ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਪੂਰਨਿਆਂ ਤੇ ਚੱਲੀਏ।
ਸਰਦਾਰ ਬਾਦਲ ਨੂੰ ਸ਼ਰਧਾਂਜਲੀ ਦੇਣ ਦੇ ਲਈ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਵੀ ਪਹੁੰਚੇ ਤੇ ਉਹਨਾਂ ਦੀ ਹਲੀਮੀ ਨੂੰ ਬੇਮਿਸਾਲ ਦੱਸਿਆ ਤੇ ਕਿਹਾ ਕਿ ਕਾਲੇ ਦੌਰ ਦੇ ਵਿੱਚੋਂ ਬਾਹਰ ਆਉਣ ਦੇ ਲਈ ਅਕਾਲੀ ਦਲ ਭਾਜਪਾ ਦਾ ਗੱਠਜੋੜ ਮੱਲਮ ਸੀ। ਉਧਰ ਇਸ ਬਰਸੀ ਸਮਾਗਮ ਦੇ ਵਿੱਚ ਹਰਿਆਣਾ ਤੋਂ ਚੌਟਾਲਾ ਪਰਿਵਾਰ ਵੀ ਸ਼ਾਮਲ ਹੋਇਆ ਤੇ ਸਰਦਾਰ ਬਾਦਲ ਨੂੰ ਯਾਦ ਕੀਤਾ।
ਉਹ 80 ਦੇ ਦਹਾਕੇ ਤੋਂ ਲੈ ਕੇ 96 ਤਾਈਂ ਜਿਹੜੇ ਹਾਲਾਤ ਪੰਜਾਬ 'ਚ ਵਾਪਰੇ ਸੀ, ਜਿਸ ਕਿਸਮ ਦਾ ਜ਼ਹਿਰ, ਜਿਸ ਕਿਸਮ ਦੀ ਦੋ ਫਾੜ, ਜਿਸ ਕਿਸਮ ਦੀ ਇੱਥੇ ਉਹ ਕਾਲੇ ਦਿਨ ਜਿਸ ਤਰ੍ਹਾਂ ਵੱਜਦੇ ਐ, ਉਹਨਾਂ 'ਚੋਂ ਪੰਜਾਬ ਨਿਕਲਿਆ ਸੀਗਾ। ਉਦੋਂ ਮੱਲਮ ਲਾਉਣ ਦੀ ਜ਼ਰੂਰਤ ਸੀਗੀ ਸਭ ਆ ਭਾਈਚਾਰਕ ਸਾਂਝ ਬਣੀ ਰਵੇ।
ਤੇ ਕਮੇਰੇ ਦੀ ਰੱਖਿਆ ਲਈ ਅਗਰ ਕਿਸੇ ਨੇ ਸਭ ਤੋਂ ਜ਼ਿਆਦਾ ਕੰਮ ਕੀਤਾ, ਸਭ ਤੋਂ ਜ਼ਿਆਦਾ ਤਕਲੀਫ ਸਹੀ, ਇਹ ਉਸ ਸ਼ਖਸੀਅਤ ਦਾ ਨਾਮ ਸਵਰਗੀ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਸਾਡੀ ਸਭ ਦੀ ਇਹ ਜ਼ਿੰਮੇਵਾਰੀ ਹੈ, ਅਸੀਂ ਇਹ ਪ੍ਰਣ ਲੈ ਕਰਕੇ ਚੱਲੀਏ ਕਿ ਬਾਦਲ ਸਾਹਿਬ ਤੇ ਸਾਡੇ ਵਿਚਕਾਰ ਨਹੀਂ ਹੈ, ਲੇਕਿਨ ਉਹਨਾਂ ਦੀ ਨੀਤੀ ਦਾ ਅਸੀਂ ਸਾਰੇ ਮਿਲ ਕੇ ਅਨੁਸਰਨ ਕਰੀਏ।
ਜ਼ਿਕਰਯੋਗ ਹੈ ਕਿ 8 ਦਸੰਬਰ 1927 ਨੂੰ ਜਨਮੇ ਸਰਦਾਰ ਬਾਦਲ ਆਪਣੇ ਸਿਆਸੀ ਸਫ਼ਰ ਦੇ ਵਿੱਚ 5 ਵਾਰ ਸੂਬੇ ਦੇ ਮੁੱਖ ਮੰਤਰੀ ਬਣੇ, ਸੂਬੇ ਦੇ ਲੋਕਾਂ ਦੀ ਸੇਵਾ ਕੀਤੀ, ਜਿਨ੍ਹਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਫਖਰੇ ਕੌਮ ਅਵਾਰਡ ਦੇ ਨਾਲ ਵੀ ਸਨਮਾਨਿਤ ਕੀਤਾ ਸੀ, ਜੋ ਪਿਛਲੇ ਸਾਲ 25 ਅਪ੍ਰੈਲ ਨੂੰ 95 ਸਾਲ ਦੀ ਉਮਰ ਦੇ ਵਿੱਚ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਤੇ ਇਸ ਬਰਸੀ ਸਮਾਗਮ ਦੇ ਵਿੱਚ ਵੱਖ-ਵੱਖ ਆਗੂਆਂ ਦੇ ਵੱਲੋਂ ਉਹਨਾਂ ਨੂੰ ਯਾਦ ਕੀਤਾ ਗਿਆ। ਪਿੰਡ ਬਾਦਲ ਤੋਂ ਸੂਰਜ ਭਾਨ, news 18 punjab. ਅਗਲੀ ਖਬਰ ਸਾਬਕਾ ਖਜ਼ਾਨਾ ਮੰਤਰੀ ਦੇ ਨਾਲ ਜੁੜੀ ਹੋਈ ਹੈ। ਮਨਪ੍ਰੀਤ ਬਾਦਲ ਨੂੰ ਅਚਾਨਕ ਹਾਰਟ ਅਟੈਕ ਆਉਣ ਤੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਹਾਲਾਂਕਿ ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਹਾਲਤ ਸਥਿਰ ਹੈ ਤੇ 1-2 ਦਿਨ ਦੇ ਵਿੱਚ ਛੁੱਟੀ ਮਿਲ ਜਾਵੇਗੀ।
ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਨੂੰ ਅਚਾਨਕ ਹਾਰਟ ਅਟੈਕ ਆਇਆ, ਜਿਸ ਦੇ ਬਾਅਦ ਤੁਰੰਤ ਬਠਿੰਡਾ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਤੇ ਜਿਵੇਂ ਇਸ ਦੀ ਜਾਣਕਾਰੀ ਸਾਹਮਣੇ ਆਈ ਤਾਂ ਮਨਪ੍ਰੀਤ ਬਾਦਲ ਦੇ ਕਈ ਕਰੀਬੀ ਹਸਪਤਾਲ ਪਹੁੰਚੇ ਤੇ ਉਹਨਾਂ ਦਾ ਹਾਲ ਜਾਣਿਆ।
ਪੰਜਾਬ ਦੇ ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਦੀ ਦੇਰ ਰਾਤ ਅਚਾਨਕ ਸਿਹਤ ਵਿਗੜਦੀ ਹੈ ਤੇ ਸਵੇਰ ਉਹਨਾਂ ਨੂੰ ਬਠਿੰਡਾ ਦੇ ਨਿੱਜੀ ਹਸਪੀਟਲ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਡਾਕਟਰਾਂ ਦੇ ਮੁਤਾਬਕ ਉਹਨਾਂ ਨੂੰ ਹਾਰਟ ਅਟੈਕ ਆਇਆ ਸੀ ਤੇ ਉਸ ਤੋਂ ਬਾਅਦ ਉਹਨਾਂ ਨੂੰ ਬਠਿੰਡਾ ਦੇ ਜਿੰਦਲ ਹਸਪੀਟਲ ਦੇ ਵਿੱਚ ਭਰਤੀ ਕੀਤਾ ਗਿਆ। ਡਾਕਟਰਾਂ ਦੇ ਮੁਤਾਬਕ ਉਹਨਾਂ ਦੀ ਬਲੌਕੇਜ ਹੈ ਜਿਹੜੀ 100% ਹੋ ਚੁੱਕੀ ਸੀ ਤੇ ਉਸ ਤੋਂ ਬਾਅਦ ਉਹਨਾਂ ਦੀ ਸਰਜਰੀ ਕੀਤੀ ਗਈ ਹੈ। 2 ਸਟੰਟ ਨੇ ਜਿਹੜੇ ਉਹਨਾਂ ਦੇ ਪਾਏ ਗਏ ਨੇ ਤੇ ਉਸ ਤੋਂ ਬਾਅਦ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਨੂੰ ਰੱਖਿਆ ਗਿਆ ਹੈ। ਡਾਕਟਰ ਕਹਿ ਰਹੇ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਲਦੀ ਹੀ ਉਹਨਾਂ ਨੂੰ ਹਸਪੀਟਲ ਤੋਂ ਰਿਲੀਜ਼ ਕਰ ਦਿੱਤਾ ਜਾਏਗਾ।
ਡਾਕਟਰਾਂ ਦਾ ਕਹਿਣਾ ਹੈ ਕਿ ਫਿਲਹਾਲ ਮਨਪ੍ਰੀਤ ਸਿੰਘ ਬਾਦਲ ਦੀ ਹਾਲਤ ਸਥਿਰ ਹੈ, ਉਹਨਾਂ ਦੇ ਸਟੰਟ ਪਾਏ ਗਏ ਨੇ ਤੇ 1-2 ਦਿਨ ਦੇ ਵਿੱਚ ਡਿਸਚਾਰਜ ਕਰ ਦਿੱਤਾ ਜਾਵੇਗਾ।
ਜਿੱਦਾਂ ਮਾਈਨਰ ਹਾਰਟ ਦੀ ਪ੍ਰੋਬਲਮ ਹੋ ਜਾਂਦੀ ਹੈ, it was a minor problem. ਨਾੜੀ 'ਚ ਇੱਕ ਥੋੜ੍ਹਾ ਜਿਹਾ ਕਲੌਟ ਜਿਹਾ ਸੀਗਾ, ਬਲੋਕੇਜ ਸੀਗੀ, ਅਸੀਂ ਖੋਲ੍ਹ ਦਿੱਤੀ ਹੈਗੀ ਹੈ। Perfectly all right, he is absolutely stable.
ਕਿੰਨੇ ਪਰਸੈਂਟ
ਕਦੋਂ ਤੱਕ ਸਰ ਡਿਸਚਾਰਜ ਕਦੋਂ ਹੋਣੀ?
ਡਿਸਚਾਰਜ ਛੇਤੀ ਕਰ ਦਾਂਗੇ ਜੀ ਇਹਨਾਂ ਨੂੰ, ਇੱਕ ਦੋ ਦਿਨਾਂ 'ਚ ਹੀ ਕਰ ਦਾਂਗੇ ਡਿਸਚਾਰਜ।
ਡਾਕਟਰ ਸਾਹਿਬ, ਜੇ ਗੱਲ ਕਰੀਏ ਫਿਟਨੈਸ ਦੀ ਤਾਂ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਆਪਦੀ ਜਿਹੜੀ ਸਿਹਤ ਪੱਖੋਂ ਵੀ ਠੀਕ ਨੇ, ਤਾਂ ਫਿਰ ਕਿਉਂ, ਕੀ ਕਾਰਨ ਲੱਗਦਾ ਤੁਹਾਨੂੰ?
ਆਪਾਂ ਰੂਟੀਨ 'ਚ ਦੇਖਦੇ ਹਾਂ ਵੀਰ ਜੀ, ਇਹ ਕੋਈ ਕਾਰਨ ਨਾ ਤਾਂ ਕਿਸੇ ਨੂੰ ਪਤਾ ਹੈ, ਜਿਹਨੂੰ ਪ੍ਰੋਬਲਮ ਆਣੀ ਆ ਜਾਂਦੀ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਣੇ ਕਈ ਆਗੂ ਬਠਿੰਡਾ ਦੇ ਹਸਪਤਾਲ ਪਹੁੰਚੇ ਤੇ ਮਨਪ੍ਰੀਤ ਬਾਦਲ ਦਾ ਹਾਲ ਜਾਣਿਆ ਤੇ ਉਹਨਾਂ ਦੀ ਸਿਹਤ ਬਾਰੇ ਜਾਣਕਾਰੀ ਸਾਂਝੀ ਕੀਤੀ।
ਸਿੰਘ ਬਾਦਲ ਪਹੁੰਚੇ ਨੇ ਸਰ, ਅੱਜ ਕੀ ਜਾਣ ਜਿਹੜਾ ਅੱਜ ਜਿਸ ਤਰੀਕੇ ਦੀ ਤਬੀਅਤ ਹੈ ਉਹਨਾਂ ਦੀ ਮਨਪ੍ਰੀਤ ਬਾਦਲ ਦੀ?
He is okay, he just resting and I think ਇੱਕ ਦੋ ਨਾਲ ਛੁੱਟੀ ਮਿਲ ਜੂ।
ਠੀਕ ਹੈ
ਦੇਖੋ ਪਲੀਜ਼, ਦੇਖਿਓ ਜੀ, ਦੇਖਿਓ।
ਸਵੇਰ 11 ਕੁ ਵਜੇ ਉਹ ਕਹਿੰਦੇ ਮੈਨੂੰ ਦਰਦ ਹੋਇਆ ਬਹੁਤ ਤੇ ਮੈਨੂੰ ਡਾਕਟਰ ਨਾਲ ਗੱਲ ਕੀਤੀ। ਡਾਕਟਰ ਕਹਿੰਦੇ ਵੀ ਅਸੀਂ ਤੇਰੇ ਕੋਲ ਹੀ ਆ ਜਾਂਦੇ ਆ, ਪਰ ਉਹ ਕਹਿੰਦੇ ਵੀ ਨਹੀਂ, ਅਸੀਂ ਆ ਜਾਂਦੇ ਆ। ਤੇ ਉਸ ਵੇਲੇ ਉਹਨਾਂ ਤੋਂ ਉੱਠਿਆ ਵੀ ਨਹੀਂ ਸੀ ਜਾਂਦਾ। ਫਿਰ ਸਾਰਿਆਂ ਨੇ ਹਿੰਮਤ ਹੁੰਮਤ ਕਰਕੇ ਇੱਥੇ ਲਿਆਂਦਾ। ਹੁਣ ਸਾਰੇ ਟੈਸਟ ਹੋ ਗਏ ਨੇ, ਹੁਣ ਸਥਿਰ ਹੈ ਬਿਲਕੁਲ। ਅਸੀਂ ਗੱਲਾਂ ਬਾਤਾਂ ਕਰਕੇ ਆਏ ਹਾਂ, ਮਿਲ ਕੇ ਆਏ, ਪੂਰੀਆਂ ਗੱਲਾਂ ਬਾਤਾਂ ਕਰਕੇ ਆਏ ਹਾਂ। ਠੀਕ ਹੈ, ਡਾਕਟਰ ਸਾਹਿਬ, ਡਾਕਟਰ ਤੋਂ ਇਜਾਜ਼ਤ ਲੈ ਕੇ ਡਾਕਟਰ ਨੇ ਹੀ ਸਾਡੀ ਗੱਲਬਾਤ ਕਰਾਈ ਤੇ ਹੁਣ ਪੂਰਾ ਠੀਕ ਠਾਕ।
ਜ਼ਿਕਰਯੋਗ ਹੈ ਕਿ ਐਤਵਾਰ ਨੂੰ ਪਿੰਡ ਬਾਦਲ 'ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪਹਿਲੀ ਬਰਸੀ ਨੂੰ ਲੈ ਕੇ ਸਮਾਗਮ ਰੱਖਿਆ ਗਿਆ ਸੀ ਤੇ ਸਿਹਤ ਖਰਾਬ ਹੋਣ ਦੇ ਕਾਰਨ ਮਨਪ੍ਰੀਤ ਬਾਦਲ ਇਸ ਸਮਾਗਮ ਦੇ ਵਿੱਚ ਵੀ ਨਹੀਂ ਪਹੁੰਚ ਸਕੇ ਸਨ ਤੇ ਹਾਰਟ ਅਟੈਕ ਆਉਣ ਦੇ ਤੁਰੰਤ ਬਾਅਦ ਬਠਿੰਡਾ ਦੇ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਬਠਿੰਡਾ ਤੋਂ ਸੂਰਜਭਾਨ, news 18 punjab. ਰੁਖ ਕਰਾਂਗੇ ਅਗਲੀ ਖਬਰ ਦਾ। ਲੋਕ ਸਭਾ ਚੋਣਾਂ ਤੋਂ ਪਹਿਲਾਂ ਹਰਿਆਣਾ ਦੇ ਵਿੱਚ ਬੀਜੇਪੀ ਨੂੰ ਵੱਡਾ ਝਟਕਾ ਲੱਗਿਆ ਹੈ। ਹਿਸਾਰ ਤੋਂ ਬੀਜੇਪੀ ਸਾਂਸਦ ਬ੍ਰਿਜਿੰਦਰ ਸਿੰਘ ਨੇ ਪਾਰਟੀ ਛੱਡ ਦਿੱਤੀ ਹੈ। ਬੀਜੇਪੀ ਛੱਡ ਕੇ ਕਾਂਗਰਸ ਦੇ ਵਿੱਚ ਬ੍ਰਿਜਿੰਦਰ ਸਿੰਘ ਸ਼ਾਮਲ ਹੋ ਗਏ ਨੇ। ਦਿੱਲੀ ਦੇ ਵਿੱਚ ਕਾਂਗਰਸ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਸ਼ਾਮਲ ਕਰਵਾਇਆ, ਇਹ ਜੁਆਇਨਿੰਗ ਕਰਵਾਈ ਹੈ। ਵਿਚਾਰਕ ਅਸਹਿਜਤਾ ਕਰਕੇ ਬੀਜੇਪੀ ਛੱਡੀ। ਇਸ ਤੋਂ ਬਾਅਦ ਇਸ ਜੁਆਇਨਿੰਗ ਤੋਂ ਬਾਅਦ ਬਰਜਿੰਦਰ ਸਿੰਘ ਦੇ ਵੱਲੋਂ ਜੋ ਕਿ ਬਿਆਨ ਦਿੱਤਾ ਗਿਆ, ਕਿਸਾਨ, ਅਗਨੀਵੀਰ ਤੇ ਮਹਿਲਾ ਰੈਸਲਰਾਂ ਮੁੱਦੇ ਤੇ ਵਿਚਾਰਕ ਅਸਹਿਜਤਾ ਸੀ। ਦਿੱਗਜ ਨੇਤਾ ਚੌਧਰੀ ਬਰਿੰਦਰ ਸਿੰਘ ਦੇ ਬੇਟੇ ਨੇ ਬ੍ਰਿਜਿੰਦਰ ਸਿੰਘ ਆਈਏਐਸ ਦੀ ਨੌਕਰੀ ਛੱਡ ਕੇ ਸਿਆਸਤ ਦੇ ਮੈਦਾਨ ਦੇ ਵਿੱਚ ਉਤਰੇ ਸਨ। 2019 ਲੋਕ ਸਭਾ ਚੋਣਾਂ ਤੋਂ ਪਹਿਲਾਂ ਭਾਜਪਾ ਦੇ ਵਿੱਚ ਸ਼ਾਮਲ ਹੋਏ। ਲੰਬੇ ਸਮੇਂ ਤੋਂ ਆਪਣੀ ਹੀ ਸਰਕਾਰ ਦੇ ਖਿਲਾਫ ਬਿਆਨਬਾਜ਼ੀ ਕਰ ਰਹੇ ਸਨ। ਮੋਦੀ ਸਰਕਾਰ ਦੇ ਵਿੱਚ ਮੰਤਰੀ ਰਹੇ ਨੇ ਬਰਜਿੰਦਰ ਸਿੰਘ ਦੇ ਪਿਤਾ ਚੌਧਰੀ ਬਰਿੰਦਰ। ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਕਾਂਗਰਸ ਦੇ ਵਿੱਚ ਸ਼ਾਮਲ ਹੋਏ ਤਾਂ ਇਸ ਦੌਰਾਨ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਭੁਪਿੰਦਰ ਹੁੱਡਾ ਨੂੰ ਮਿਲੇ ਨੇ ਬ੍ਰਿਜਿੰਦਰ ਸਿੰਘ ਇਸ ਜੁਆਇਨਿੰਗ ਤੋਂ ਬਾਅਦ ਚ। ਜਿਵੇਂ ਉਹਨਾਂ ਨੇ ਬੀਜੇਪੀ ਨੂੰ ਅਲਵਿਦਾ ਕਿਹਾ ਤੇ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਤੇ ਇਸ ਦੇ ਵਿਚਾਲੇ ਮੁਲਾਕਾਤ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਹਾਲਾਂਕਿ ਕੀ ਬ੍ਰਿਜਿੰਦਰ ਦੇ ਪਿਤਾ ਬਰਿੰਦਰ ਸਿੰਘ ਵੀ ਕਾਂਗਰਸ ਜੁਆਇਨ ਕਰਨਗੇ, ਤਾਂ ਇਸ ਸਵਾਲ ਦੇ ਜਵਾਬ ਦੇ ਵਿੱਚ ਕਾਂਗਰਸ ਦੇ ਸੀਨੀਅਰ ਲੀਡਰ ਅਜੇ ਮਾਕਨ ਨੇ ਕਿਹਾ ਹੈ ਕਿ ਬਰਿੰਦਰ ਸਿੰਘ ਨੇ ਸਾਨੂੰ ਸੂਚਿਤ ਕੀਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਰੈਲੀ ਕਰਕੇ ਕਾਂਗਰਸ ਦੀ ਮੈਂਬਰਸ਼ਿਪ ਲੈਣਗੇ।
प्रिया जी, मैं आज भाजपा से इस्तीफा देके कांग्रेस में शामिल हो रहा हूं। इसके लिए मैं कांग्रेस के पूरे नेतृत्व का आभार व्यक्त करता हूं कि इन्होंने मुझे अपनी पार्टी में स्थान दिया और ख़ास तौर पर राष्ट्रीय अध्यक्ष जी ने मुझे यहाँ पर आप सभी के बीच पार्टी में औपचारिक रूप से सम्मिलित किया। इसके लिए मैं इनका आभारी हूँ। इसके साथ साथ मैं
पॉलिटिकल फैसले पॉलिटिकल आदमी कब ले वो तो उस पर निर्भर करता है। मेरे एक साल से जो निर्णय नहीं ले पा रहे थे, अंत में उनने निर्णय लिया। तो इनकी सोच है जिसके प्रति वो गए और भगवान उनकी सोच को मैं तो ये कहूँगा कि अपना आशीर्वाद दे कि उनने जो कदम उठाया है वो किस सोच के साथ उठाया है और क्या वो आगे करना चाहते हैं। हिसार छोड़ के भागेंगे, हिसार रुकेंगे, सोनीपत भागेंगे, ये तो समय बताएगा।
कंडा निकल गया आपका?
मेरा तो भैया आज तक कोई कंडा नहीं है, ना निकालने की सोच रखने वाला आदमी। 4.5 साल हो गए, 10 साल एक्टिव पॉलिटिक्स में हो गए, कोई एक आदमी ये।
ਉਧਰ ਪੱਛਮੀ ਬੰਗਾਲ ਦੇ ਵਿੱਚ ਇੰਡੀਆ ਗੱਠਜੋੜ ਤੇ ਪੂਰੀ ਤਰ੍ਹਾਂ ਬ੍ਰੇਕ ਲੱਗ ਗਈ ਹੈ। ਟੀਐਮਸੀ ਨੇ ਮੈਦਾਨ ਦੇ ਵਿੱਚ 42 ਉਮੀਦਵਾਰ ਉਤਾਰ ਦਿੱਤੇ ਨੇ। ਸਿਆਸੀ ਪਿੱਚ ਤੇ ਉਤਰੇ ਨੇ ਕ੍ਰਿਕਟਰ ਯੂਸਫ ਪਠਾਨ। ਮਮਤਾ ਦੀ ਪਾਰਟੀ ਨੇ ਬਹਿਰਾਮਪੁਰ ਤੋਂ ਟਿਕਟ ਦਿੱਤੀ ਹੈ। ਕਾਂਗਰਸ ਦੇ ਅਧੀਰ ਰੰਜਨ ਚੌਧਰੀ ਨੂੰ ਟੱਕਰ ਦੇਣਗੇ। ਮਹੁਆ ਮੋਇਤਰਾ ਨੂੰ ਕ੍ਰਿਸ਼ਨਾ ਨਗਰ ਤੋਂ ਟਿਕਟ ਦਿੱਤੀ ਗਈ ਹੈ। ਆਸਨਸੋਲ ਤੋਂ ਸ਼ਤਰੂਘਨ ਸਿਨਹਾ ਨੂੰ ਉਮੀਦਵਾਰ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਗਾਇਕ ਦਿਬਾਂਗਸ਼ੂ ਭੱਟਾਚਾਰਜੀ ਨੂੰ ਤਮਲਕ ਤੋਂ ਟਿਕਟ ਦਿੱਤੀ ਗਈ ਹੈ।
খেলা হবে, জিততে হবে, জিততে হবে, খেলা হবে, খেলা হবে, খেলা হবে। আমি বলবো খেলা হবে, আপনারা বলবেন জিততে হবে। খেলা হবে, জিততে হবে, খেলা হবে, জিততে হবে, খেলা হবে, জিততে হবে, খেলা হবে, জিততে হবে। জয় হিন্দ, জয় হিন্দ।
यूसुफ पठान को अगर सम्मानित किए जाते सही ढंग से, कुछ दिन पहले बंगाल में राज्यसभा की चुनाव हुई थी, बाहर के लोगों को राज्यसभा की एमपी बनाए गए। अगर यूसुफ पठान को सम्मानित करना चाहिए था, उनको कुछ पद देकर नवाजा किया जाए, ये अगर सोच रही होती तो यूसुफ पठान को बंगाल के टीएमसी पार्टी राज्यसभा की मेंबर बना के उनको एमपी पद दिलवाती। या तो यूसुफ पठान के बारे में ममता बनर्जी की अगर कोई अच्छा सोच होती तो कम से कम गुजरात में गठबंधन से एक सीट की मांग कर लेती कि मेरा एक ही उम्मीदवार खड़ा होगी गुजरात से, उनके नाम है यूसुफ पठान। लेकिन यहां उनको इसलिए भेजा गया कि आम लोगों में ध्रुवीकरण हो, बीजेपी को मदद मिले और कांग्रेस पार्टी हारे।
इस न्यूज हेडलाइंस के प्रायोजक।
P6 capsule और ट्यूब, यानी बिना ऑपरेशन के बवासीर का इलाज।
इस न्यूज हेडलाइंस के प्रायोजक।
P6 capsule और ट्यूब, यानी बिना ऑपरेशन के बवासीर का इलाज।
ਇੱਥੇ ਲੁਕੇ ਹੋਏ ਨੇ ਔਰ ਉਸ ਤੋਂ ਬਾਅਦ ਜਦ ਪੁਲਿਸ
ਇਹ ਇਹਨਾਂ ਦੇ ਸਾਥੀ ਜਿਹੜੇ ਹੈਗੇ ਆ ਸਾਰੇ ਇਸ ਏਰੀਆ ਦੇ ਵਿੱਚ, ਮਾਜਰੀ ਖਿਜ਼ਰਾਬਾਦ ਏਰੀਆ ਦੇ ਵਿੱਚ ਕਿਤੇ ਦੇਖੇ ਗਏ ਨੇ ਤੇ ਸਾਡੀਆਂ ਟੀਮਾਂ ਇਮੀਡੀਏਟਲੀ ਸਰਚ ਤੇ ਲੱਗੀਆਂ ਇਸ ਚੀਜ਼ ਦੀਆਂ ਤੇ ਕਾਫੀ ਦੇਰ ਤੋਂ ਸਰਚ ਚੱਲ ਰਹੀ ਸੀਗੀ ਤੇ ਇਮੀਡੀਏਟਲੀ ਇੱਕ ਤੇਜ਼ ਰਫ਼ਤਾਰ ਬਾਈਕ ਜਿਹੜੀ ਸੀਗੀ ਉਹ ਇੱਥੋਂ ਨਿਕਲੀ ਤੇ ਸਾਡੀਆਂ ਟੀਮਾਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੂੰ ਰੋਕਣ ਦੇ ਵਾਸਤੇ ਇਸ਼ਾਰਾ ਕੀਤਾ ਤੇ ਪਰ ਉਹ ਇਮੀਡੀਏਟਲੀ ਉਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਜਵਾਬੀ ਫਾਇਰਿੰਗ ਦੇ ਵਿੱਚ ਸਾਡੇ ਵੱਲੋਂ ਵੀ ਜਿਹੜੇ ਸੀਗੇ ਉਹ ਕੁਝ ਰਾਉਂਡ ਫਾਇਰ ਕੀਤੇ ਗਏ ਤੇ ਜਿਹੜੇ ਕਿ ਤਿੰਨਾਂ ਨੂੰ ਇੱਕ ਇੱਕ ਦੋ ਦੋ ਰਾਉਂਡ ਜਿਹੜੇ ਹੈ ਕਿਤੇ ਨਾ ਕਿਤੇ ਹਿੱਟ ਵੀ ਕੀਤੇ ਨੇ ਤੇ ਤਿੰਨਾਂ ਨੂੰ ਇਮੀਡੀਏਟਲੀ ਜਿਹੜਾ ਹੈਗਾ ਹਸਪੀਟਲ ਪਹੁੰਚਾਇਆ ਗਿਆ ਤੇ ਤਿੰਨੇ ਇਸ ਟਾਈਮ ਤੇ ਜੇਰੇ ਇਲਾਜ।